ਤਿਸ ਕਉ ਲੱਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤਿਸ ਕਉ ਲੱਗਾ ਜਿਸ ਕੇ ਵਡ ਭਾਗਾ। ਪੜ੍ਹਿਓ ਸਾਰੇ ਪਿਆਰ ਨਾਲ। ਬਾਣੀ ਪੜ੍ਹਦਿਆਂ ਸਾਧ ਸੰਗਤ ਰਸਨਾ ਨੇ ਸੁੱਚੀ ਹੋ ਜਾਣਾ, ਸੁੱਚੀ। ਇਹ ਰਸਨਾ ਜਿਹੜੀ ਹੈ ਨਾ, ਇਹਨੂੰ ਬਾਣੀ ਰਸਨਾ ਕਿ ਵੈਸੇ ਆਪਾਂ ਜੀਭ ਵੀ ਬੋਲਦੇ ਆ ਬਾਣੀ ਵਿੱਚ, ਜੀਭ ਵੀ ਬਚਨ ਹੈ। ਤੇ ਇਹਨੂੰ ਰਸਨਾ ਵੀ ਕਿਉਂ ਕਹਿੰਦੇ ਆ ਸਤਿਗੁਰੂ ਜੀ? ਕਿਉਂਕਿ ਬਹੁਤ ਪਦਾਰਥਾਂ ਦਾ ਰਸ ਲੈਂਦੀ ਹੈ। ਤੇ ਇਹ ਪਦਾਰਥਾਂ ਦਾ ਰਸ ਹੀ ਨਹੀਂ ਇਕੱਲਾ, ਨਿੰਦਾ ਚੁਗਲੀ ਦਾ ਰਸ ਵੀ ਲੈਂਦੀ ਹੈ, ਜਿਸ ਤੇ ਮੈਲ ਚੜ੍ਹ ਜਾਂਦੀ ਹੈ। ਗੁਰਮੁਖੋ, ਇਹ ਰਸਨਾ ਤੇ ਜਦੋਂ ਕਿਤੇ ਨਾਮ ਚੜ੍ਹ ਜਾਏ ਤੇ ਨਾਮ ਜਪਦਿਆਂ ਬਾਣੀ ਪੜ੍ਹਦਿਆਂ ਰਸਨਾ ਵੀ ਸੁੱਚੀ ਹੋ ਜਾਂਦੀ ਹੈ। ਆਪਣੀ ਰਸਨਾ ਪਵਿੱਤਰ ਕਰੋ। ਜੋ ਜੇਕਰ ਸ਼ਬਦ ਬਾਣੀ ਨਾਲ ਬੋਲਣੀ ਆਉਂਦੀ ਹੋਵੇ ਨਾ, ਤੇ ਨਾਲ ਬੋਲਿਆ ਕਰੋ ਸਾਧ ਸੰਗਤ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ,
ਕਦੇ ਨ ਹੋਵਈ,
ਮੈਲਾ ਕਦੇ ਨ ਹੋਵਈ, ਨਹਿ ਲਾਗੈ ਦਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਪ੍ਰਭ ਪਾਇਆ ਸੁਖਦਾਈਆ, ਮਿਲਿਆ ਸੁਖ ਪਾਏ। ਪ੍ਰਭ ਪਾਇਆ ਸੁਖਦਾਈਆ, ਮਿਲਿਆ ਸੁਖ ਪਾਏ। ਸਹਿਜ ਸਮਾਨਾ ਪੀਤਰੇ, ਛੋਡਿਆ ਨਹਿ ਜਾਏ। ਸਹਿਜ ਸਮਾਨਾ ਪੀਤਰੇ, ਛੋਡਿਆ ਨਹਿ ਜਾਏ, ਛੋਡਿਆ ਨਹਿ ਜਾਏ, ਛੋਡਿਆ ਨਹਿ ਜਾਏ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ,
ਮੈਲਾ ਕਦੇ ਨ ਹੋਵਈ,
ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਜਰਾ ਮਰਾ ਨਹਿ ਵਿਆਪਈ ਫਿਰ ਦੁਖ ਨ ਪਾਇਆ। ਜਿਸ ਤੇ ਲਾਲ ਰੰਗ ਚੜ੍ਹ ਜੇ ਸਾਧ ਸੰਗਤ, ਵੇਖੋ ਬਾਣੀ ਕੀ ਕਰੀਏ, ਗਹਿਰੀਆਂ ਗੱਲਾਂ ਨੇ। ਸਤਿਗੁਰੂ ਜੀ ਕਹਿੰਦੇ ਉਸ ਤੇ ਜਰਾ ਮਰਾ ਨਹਿ ਵਿਆਪਈ, ਜਰਾ ਮੈਨੇ ਹੁੰਦਾ ਬੁਢਾਪਾ, ਜਿਸ ਤੇ ਨਾਮ ਰੰਗ ਚੜ੍ਹ ਜੇ ਬੁਢਾਪਾ ਆ ਹੀ ਨਹੀਂ ਸਕਦਾ। ਵੇਖੋ ਐਸਾ ਮੈਂ ਕਹਿੰਦਾ ਨਹੀਂ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਬੁੱਢਾ ਹੋ ਹੀ ਨਹੀਂ ਸਕਦਾ ਜਿਸ ਤੇ ਨਾਮ ਦਾ ਰੰਗ ਚੜ੍ਹ ਜਾਏ। ਤੇ ਆਤਮਿਕ ਮੌਤ ਵੀ ਭੱਜ ਜਾਂਦੀ ਹੈ ਸਾਧ ਸੰਗਤ, ਵਿਆਪ ਹੀ ਨਹੀਂ ਸਕਦੀ ਹੈ। ਸਰੀਰ ਦੀ ਮੌਤ ਤਾਂ ਕੁਦਰਤੀ ਚੀਜ਼ ਹੈ, ਆਤਮਿਕ ਮੌਤ ਸਾਧ ਸੰਗਤ ਹਰ ਇੱਕ ਬੰਦਾ ਮਰਿਆ ਰਹਿੰਦਾ ਹੈ, ਪਰ ਜਦੋਂ ਕਿਤੇ ਕਿਰਪਾ ਹੋ ਜਾਏ ਫਿਰ ਉਹ ਵੀ ਨਹੀਂ ਹੋਏਗੀ। ਜਰਾ ਮਰਾ ਨਹਿ ਵਿਆਪਈ ਫਿਰ ਦੁੱਖ ਨ ਪਾਇਆ, ਪੀ ਅੰਮ੍ਰਿਤ ਆਗਾਨਿਆ ਗੁਰ ਅਮਰ ਕਰਾਇਆ। ਪੀ ਅੰਮ੍ਰਿਤ ਆਗਾਨਿਆ ਗੁਰ ਅਮਰ ਕਰਾਇਆ। ਪੀ ਅੰਮ੍ਰਿਤ ਆਗਾਨਿਆ ਗੁਰ ਅਮਰ ਕਰਾਇਆ, ਅਮਰ ਕਰਾਇਆ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਮੈਲਾ ਕਦੇ ਨਾ ਹੋਵਈ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ।
ਸੋ ਜਾਣੈ ਜਿਨ ਚਾਖਿਆ ਹਰ ਨਾਮ ਅਮੋਲਾ, ਕੀਮਤ ਕਹੀ ਨ ਜਾਈਐ ਕਿਆ ਕਹਿ ਮੁਖ ਬੋਲਾ। ਕੀਮਤ ਕਹੀ ਨ ਜਾਈਐ ਕਿਆ ਕਹਿ ਮੁਖ
ਬੋਲਾ।
ਸਫਲ ਦਰਸ਼ ਤੇਰਾ ਪਾਰ ਬ੍ਰਹਮ ਗੁਣ ਨਿਧ ਤੇਰੀ
ਬਾਣੀ।
ਆ ਗੁਣ ਨਿਧ ਤੇਰੀ ਬਾਣੀ। ਨਿਧ ਮੈਨੇ ਹੁੰਦਾ ਖਜ਼ਾਨਾ। ਗੁਰੂ ਦੀ ਬਾਣੀ ਸਾਧ ਸੰਗਤ ਖਜ਼ਾਨਾ ਹੈ, ਖਜ਼ਾਨਾ। ਗੁਰੂ ਦੀ ਬਾਣੀ ਚੋਂ ਜੋ ਚਾਹੋ, ਦੂਧ ਚਾਹੇ, ਪੂਤ ਚਾਹੇ, ਭਲੀ ਕਰਤੂਤ ਚਾਹੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਕਿਰਪਾ ਹੈ। ਬਾਣੀ ਵਿੱਚ ਕਿਸੇ ਨੂੰ ਦੁੱਧ ਚਾਹੀਦਾ, ਪੁੱਤ ਚਾਹੀਦਾ, ਧਨ ਚਾਹੀਦਾ, ਸਾਧ ਸੰਗਤ ਗਿਆਨ ਚਾਹੀਦਾ, ਬ੍ਰਹਮ ਗਿਆਨ ਚਾਹੀਦਾ, ਮਾਣ ਸਨਮਾਨ ਚਾਹੀਦਾ। ਕੀ ਚਾਹੀਦਾ ਸਾਧ ਸੰਗਤ ਦੁਨੀਆ ਵਿੱਚ? ਬਾਣੀ ਕਹਿੰਦੀ ਹੈ ਜੋ ਵੀ ਤੈਨੂੰ ਚਾਹੀਦਾ, ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨਾ। ਪ੍ਰਤੱਖ ਗੁਰੂ ਨਿਸਤਾਰੇ, ਗੁਣ ਨਿਧ ਤੇਰੀ ਬਾਣੀ। ਸਫਲ ਦਰਸ਼ ਤੇਰਾ ਪਾਰ ਬ੍ਰਹਮ ਗੁਣ ਨਿਧ ਤੇਰੀ ਬਾਣੀ। ਪਾਵੋ ਤੂਰ ਤੇਰੇ ਦਾਸ ਕੀ ਨਾਨਕ ਕੁਰਬਾਨੀ। ਪਾਵੋ ਤੂਰ ਤੇਰੇ ਦਾਸ ਕੀ ਨਾਨਕ ਕੁਰਬਾਨੀ। ਨਾਨਕ ਕੁਰਬਾਨੀ, ਨਾਨਕ ਕੁਰਬਾਨੀ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡ ਭਾਗਾ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡ
ਭਾਗਾ।
ਮੈਲਾ ਕਦੇ ਨ ਹੋਵਈ,
ਮੈਲਾ ਕਦੇ ਨ ਹੋਵਈ,
ਮੈਲਾ ਕਦੇ ਨ ਹੋਵਈ, ਨਹਿ ਲਾਗੈ ਦਾਗਾ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡ ਭਾਗਾ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡ ਭਾਗਾ।
ਲਾਲ ਰੰਗ
ਤਿਸ ਕੋ ਲਗਾ ਜਿਸ ਕੇ ਵੱਡ ਭਾਗਾ।
ਲਾਲ ਰੰਗ ਨਾ ਮੈਲਾ ਨਾ ਧੁੰਦਲਾ ਨਾ ਭਗਵਾਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੈ ਰਤਾ ਸੱਚ। ਗੁਰੂ ਕੀ ਹੈ ਸਾਧ ਸੰਗਤ? ਲਾਲ। ਗੁਰੂ ਦਾ ਅਸਲੀ ਰੰਗ ਕੀ ਹੈ ਸਾਧ ਸੰਗਤ? ਲਾਲ ਰੰਗ ਹੈ, ਭਾਵ ਨਾਮ ਦਾ ਸਰੂਪ ਹੈ ਗੁਰੂ। ਗੁਰੂ ਨਾਨਕ ਨੇ ਨਾਮ ਦਾ ਸਰੂਪ। ਤੇ ਗੁਰਮੁਖੋ, ਇਸ ਰੰਗ ਨੂੰ ਚੜਾਉਣ ਦੀ ਜੁਗਤੀ ਸਿੱਖੋ। ਹਰ ਕਿਸੇ ਨੂੰ ਜੁਗਤੀ ਨਹੀਂ ਆ ਰਹੀ। ਗੱਲ ਕੁਛ ਵੀ ਨਹੀਂ ਸਾਧ ਸੰਗਤ, ਕਿਤੇ ਪਿਆਰ ਵਿੱਚ ਆ ਕੇ ਨਾ ਤੁਸੀਂ ਜਿਵੇਂ ਮਰਜ਼ੀ ਆਖੀ ਜਾਓ, ਕੋਈ ਨਾਮ ਜਪਣ ਦੀ ਜੁਗਤੀ ਵੀ ਨਹੀਂ। ਸਾਧ ਸੰਗਤ, ਪਿਆਰ ਦੀ ਲੋੜ ਹੈ। ਪਿਆਰ ਵਿੱਚ ਆ ਕੇ ਵੇਖੋ, ਜੇਕਰ ਤੁਸੀਂ ਐਸਾ ਸੁਣਿਆ ਨਾ, ਬਾਲਮੀਕ ਜੀ ਨੂੰ ਪੁੱਠਾ ਹੀ ਨਾਮ ਦਿੱਤਾ, ਬੰਦਾ ਹੀ ਪੁੱਠਾ ਸੀ ਸਾਧ ਸੰਗਤ, ਪੁੱਠੇ ਦਿਮਾਗ ਦਾ ਬੰਦਾ ਪੁੱਠਾ ਕੰਮ ਕਰਦਾ ਸੀ। ਮਹਾਂਪੁਰਖਾਂ ਨੇ ਨਾਮ ਹੀ ਪੁੱਠਾ ਦੇ ਦਿੱਤਾ ਵੀ ਤੈਨੂੰ ਰਾਮ ਰਾਮ ਨਹੀਂ ਜਚਣੀ ਗੱਲ, ਇਹਨੂੰ ਮਰਾ ਮਰਾ ਦੇ ਦਿਓ। ਤੁਸੀਂ ਮਰਾ ਮਰਾ ਨੂੰ ਵੀ ਮਰਾ ਮਰਾ ਔਰ ਬਾਰ-ਬਾਰ ਆਖੋ, ਰਾਮ ਰਾਮ ਹੋ ਜਾਂਦਾ ਹੈ। ਕਿਸੇ ਵੀ ਸ਼ਬਦ ਨੂੰ, ਪਰਮਾਤਮਾ ਦਾ ਨਾਮ ਹੀ ਐਸਾ ਹੈ, ਜਿਹਨੂੰ ਵੀ ਤੁਸੀਂ ਕਿਸੇ ਵੀ ਨਾਮ ਨੂੰ ਲੈ ਕੇ ਵੇਖੋ, ਵਾਹਿਗੁਰੂ ਵਾਹਿਗੁਰੂ ਸ਼ਬਦਾਂ ਨੂੰ ਗੁਰੂ ਵਾਹੇ ਆਖੋ, ਗੁਰੂ ਵਾਹੇ ਵਾਹਿਗੁਰੂ ਵਾਹਿਗੁਰੂ ਹੋ ਜਾਏਗਾ। ਸਤਨਾਮ ਸ਼ਬਦ ਹੈ, ਤੁਸੀਂ ਨਾਮ ਸਤ ਨਾਮ ਸਤ ਕਹੋਗੇ, ਉਹ ਵੀ ਸਿੱਧਾ ਹੋ ਜਾਏਗਾ। ਪਰਮਾਤਮਾ ਦੀ ਨਾਮ ਇਹੋ ਜਿਹੀ ਚੀਜ਼ ਹੈ ਸਾਧ ਸੰਗਤ, ਨਾਮ ਜਪੋਗੇ ਜਿਵੇਂ ਮਰਜ਼ੀ ਜਪੋ, ਭਾਵੇਂ ਸਾਧ ਸੰਗਤ ਉਲਟਾ ਸਿੱਧਾ ਜਿਵੇਂ ਵੀ ਪਰਮਾਤਮਾ ਦਾ ਨਾਮ ਬੰਦਾ ਲੈ ਲਏ, ਉਹਦਾ ਭਲਾ ਹੋਣਾ ਹੀ ਹੋਣਾ ਹੈ, ਉਹਦੀ ਚੜ੍ਹਦੀ ਕਲਾ ਹੋਣੀ ਹੀ ਹੋਣੀ ਹੈ। ਗੁਰਮੁਖੋ, ਪਰਮੇਸ਼ਰ ਜੀ ਦੇ ਨਾਮ ਵਿੱਚ ਹੀ ਸਾਰੀ ਕਲਾ ਹੈ। ਤੇ ਕਲਾ ਇੱਕੋ ਹੀ ਬਚਨ ਕਹਿ ਕੇ ਮੈਂ ਬੇਨਤੀ ਕਰਾਂ, ਜਿਤਨੇ ਵੀ ਤੁਹਾਡੇ ਵੀ ਜਿਹੜੇ ਨਾਮ ਨੇ ਨਾ, ਨਾਮ ਆਪਣੇ ਧੀਆਂ ਪੁੱਤਰਾਂ ਦੇ ਸੋਹਣੇ ਹੋਣੇ ਚਾਹੀਦੇ, ਸੋਹਣੇ ਤੇ ਬੜੇ ਵਿਚਾਰ ਕੇ ਰੱਖਣੇ ਚਾਹੀਦੇ ਆ। ਜਿਵੇਂ ਸਿੱਖ ਕੌਮ ਇਹੋ ਜਿਹੇ ਨਾਮ ਰੱਖਦੀ ਹੈ ਵੀ ਜਿਹਦੇ ਵਿੱਚ ਗੁਰੂ ਆ ਜਾਏ, ਗੁਰੂ ਦੀ ਗੱਲਬਾਤ ਆ ਜਾਏ। ਤੇ ਹਿੰਦੂ ਵੀ ਇਸ ਤਰ੍ਹਾਂ ਦੇ ਧਾਰਮਿਕ ਨਾਮ ਰੱਖਦੇ ਹਨ, ਮੁਸਲਮਾਨ ਵੀ ਰੱਖਦੇ ਹਨ। ਉਹਦੇ ਵਿੱਚ ਵੀ ਇੱਕ ਕਲਾ ਹੁੰਦੀ ਹੈ ਸਾਧ ਸੰਗਤ, ਨਾਮ ਵਿੱਚ ਹੀ ਕਲਾ। ਜਿਵੇਂ ਮੈਂ ਕਿਸੇ ਮਿਸਤਰੀ ਨੂੰ ਵੇਖਿਆ ਸਾਧ ਸੰਗਤ, ਉਹਦਾ ਨਾਮ ਮਾੜਾ ਸਿੰਘ ਸੀ, ਸਰੀਰ ਹੀ ਰੋਗੀ ਰਵੇ। ਕਿਸੇ ਸੰਤ ਕੋਲੇ ਚਲ ਗਿਆ ਸਾਧ ਸੰਗਤ, ਸੰਤਾਂ ਨੇ ਪੁੱਛਿਆ ਨਾਮ ਕੀ ਨਾਮ ਹੈ ਤੇਰਾ? ਕਹਿੰਦੇ ਮਾੜਾ ਸਿੰਘ।
ਸੰਤ ਕਹਿੰਦੇ, ਭਾਈ ਤੇਰਾ ਤਾਂ ਨਾਮ ਹੀ ਮਾੜਾ, ਤੇਰਾ ਸਰੀਰ ਵੀ ਮਾੜਾ ਰਹਿਣਾ, ਤੇਰੇ ਹਰ ਗੱਲ ਨੇ ਮਾੜੀ ਮਾੜੀ ਹੋਣਾ ਨਾ, ਰੋਜ਼ ਤੈਨੂੰ ਲੋਕ ਮਾੜਾ ਮਾੜਾ ਕਹਿੰਦੇ ਨੇ ਤੇ ਮਾੜਾ ਹੀ ਹੋਣਾ ਤੂੰ। ਉਹਦੇ ਸਰੀਰ ਵਿੱਚ ਅਨੇਕ ਪ੍ਰਕਾਰ ਦੇ ਰੋਗ, ਸਾਧ ਸੰਗਤ ਐਵੇਂ ਹੀ ਬੜਾ ਪਰੇਸ਼ਾਨ। ਸੰਤਾਂ ਨੇ ਨਾਮ ਹੀ ਬਦਲ ਕੇ ਰੱਖ ਦਿੱਤਾ ਤਕੜਾ ਸਿੰਘ। ਸਾਧ ਸੰਗਤ, ਸੱਚਮੁੱਚ ਗੁਰੂ ਦੀ ਐਸੀ ਕਿਰਪਾ ਹੋਈ, ਕਲਾ ਵਰਤੀ ਕਿ ਤਕੜਾ ਸਿੰਘ ਹੀ ਹੋ ਗਿਆ। ਸਾਡੇ ਗੁਰੂ ਸਾਹਿਬ ਜੀ ਨੇ ਨਾਮ ਸਾਨੂੰ ਇਹੋ ਜਿਹੇ ਦਿੱਤੇ ਸਿੰਘਾਂ ਨੂੰ ਕਿ ਸਿੰਘਾਂ ਦੇ ਨਾਮ ਵੀ ਇਹੋ ਜਿਹੇ ਰੱਖੇ, ਗੜਗੱਜ ਸਿੰਘ, ਗੱਜਣ ਸਿੰਘ, ਉਹ ਵੱਡੇ ਵੱਡੇ ਨਾਮ। ਸਾਧ ਸੰਗਤ, ਕਲਾ ਸਾਰੀ ਕਹਿਣ ਤੋਂ ਮਤਲਬ ਮੇਰਾ ਇਹ ਨਾਮ ਵਿੱਚ ਹੈ, ਭਾਵੇਂ ਤੁਹਾਡਾ ਹੀ ਨਾਮ ਹੈ ਤੇ ਚਾਹੇ ਪਰਮਾਤਮਾ ਦਾ ਨਾਮ ਆ, ਨਾਮ ਜਪੀਏ ਤੇ ਕਿਰਪਾ ਹੋਣੀ ਹੈ। ਸਾਧ ਸੰਗਤ ਆਓ, ਦੋ ਕੁ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਾਂਗੇ ਜੀ। ਸਾਰੇ ਪਿਆਰ ਨਾਲ ਪੜ੍ਹਿਓ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ। ਮੈਲਾ ਕਦੇ ਨਾ ਹੋਵਈ, ਮੈਲਾ ਕਦੇ ਨਾ ਹੋਵਈ, ਨਹਿ ਲਾਗੈ ਦਾਗਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ, ਲਾਲ ਰੰਗ ਤਿਸ ਕੋ ਲੱਗਾ ਜਿਸ
ਕੇ ਵੱਡ ਭਾਗਾ।
ਵਾਹਿਗੁਰੂ
ਲਾਲ ਰੰਗ ਤਿਸ
ਵਾਹਿਗੁਰੂ
ਵੱਡ ਭਾਗਾ।
ਵਾਹਿਗੁਰੂ
ਲਾਲ ਰੰਗ ਤਿਸ
ਵਾਹਿਗੁਰੂ।
ਵੱਡ ਭਾਗਾ।
ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ।
ਵਾਹਿਗੁਰੂ।
ਸਾਧ ਸੰਗਤ ਜੀਓ, ਇਤਨੀ ਕੁ ਸੇਵਾ ਪ੍ਰਵਾਨ ਕਰਿਓ। ਔਰ ਮੈਂ ਕੁਝ ਟਾਈਮ ਜ਼ਿਆਦਾ ਤਾਂ ਨਹੀਂ ਲਾਤਾ ਜੀ ਆਨੰਦ ਸਾਹਿਬ? ਬੇਨਤੀ ਕਰਾਂਗੇ ਸਾਧ ਸੰਗਤ, ਅਸੀਂ ਕੱਲ ਪੌਣੇ ਛੇ ਵਜੇ ਚੜ੍ਹੇ ਗੱਡੀ ਤੇ, ਉਹ ਗੱਡੀ ਬਹੁਤ ਜ਼ਿਆਦਾ ਲੇਟ ਹੋ ਗਈ ਸਾਧ ਸੰਗਤ, ਤੇ ਅਸੀਂ ਗੱਡੀ 'ਚ ਥੱਕ ਵੀ ਗਏ ਤੇ ਦਵਾ ਦਵਾ ਆ ਕੇ ਅਸੀਂ ਇਸ਼ਨਾਨ ਕਰਕੇ ਕੋਸ਼ਿਸ਼ ਕੀਤੀ ਵੀ ਤੁਹਾਡਾ ਦਰਸ਼ਨ ਪਰਸ ਲਈਏ। ਸੋ ਸਾਧ ਸੰਗਤ, ਆਪ ਜੀ ਨੇ ਸਾਰਿਆਂ ਨੇ ਕਿਰਪਾ ਕੀਤੀ ਹੈ, ਤੁਸੀਂ ਵੱਡੇ ਭਾਗਾਂ ਵਾਲੇ ਹੋ। ਜਿਹੜਾ ਬੰਦਾ ਗੁਰੂ ਦੇ ਚਰਨਾਂ ਵਿੱਚ ਬਹਿ ਜਾਂਦਾ ਨਾ ਸਾਧ ਸੰਗਤ, ਉਸ ਦੇ ਹੀ ਵੱਡੇ ਭਾਗ ਨੇ। ਨਾਮ ਜਪਣ ਵਾਲਿਆਂ ਦੇ ਭਾਗ ਵੱਡੇ ਨੇ। ਵੇਖੋ, ਮੈਂ ਨਹੀਂ ਕਹਿੰਦਾ, ਐਸਾ ਬਾਣੀ ਕਹਿੰਦੀ ਹੈ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆ। ਜਿਹੜੇ ਗੁਰੂ ਦੇ ਚਰਨਾਂ ਵਿੱਚ ਆਣ ਪਏ, ਉਹ ਵੱਡੇ ਭਾਗਾਂ ਵਾਲੇ ਸਿੱਖ ਨੇ। ਸਾਧ ਸੰਗਤ, ਤੇ ਗੁਰੂ ਦਾ ਦਰਬਾਰ ਐਸਾ ਹੈ, ਐਸਾ ਦਰਬਾਰ ਹੈ। ਤੁਸੀਂ ਬਚਨ ਸੁਣਿਆ, ਤੇਰੇ ਦਰਬਾਰ ਕੀ ਆਲੀ ਨਿਰਾਲੀ ਸ਼ਾਨ ਇਹ ਦੇਖੀ ਕਿ ਸਦਾਕਤ ਵੀ ਤੇਰੀ ਗਲੀਓਂ ਕੇ ਚੱਕਰ ਕੱਟਤੀ ਦੇਖੀ। ਝੁਕਾਇਆ ਜਿਸਨੇ ਵੀ ਸਰ ਤੇਰੇ ਦਰ ਪੇ ਹੈ ਮੇਰੇ ਮਾਲਿਕ, ਤੁਝੇ ਦੇਖਾ ਨਾ ਦੇਖਾ ਮਗਰ ਝੋਲੀ ਭਰੀ ਦੇਖੀ। ਇੱਥੇ ਸਾਧ ਸੰਗਤ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਜੋ ਮੰਗੇ ਸੋ ਲੇਵੇ। ਗੁਰੂ ਦਾ ਦਰ ਬਖਸ਼ਿਸ਼ਾਂ ਦਾ ਦਰ ਹੈ, ਗੁਰੂ ਦੇ ਘਰ ਬਖਸ਼ਿਸ਼ ਹੈ। ਸਾਧ ਸੰਗਤ, ਝੋਲੀਆਂ ਭਰ ਲਓ, ਨਾਮ ਬਾਣੀ ਨਾਲ ਝੋਲੀਆਂ ਭਰ ਲਓ। ਕਲਯੁਗ ਦਾ ਸਮਾਂ ਇੱਥੇ ਇੱਥੇ ਜਿੰਨਾ ਵੀ ਨਾਮ ਜਪ ਲਓਗੇ, ਭਾਵੇਂ ਕਲਯੁਗ ਦੇ ਟਾਈਮ ਵਿੱਚ ਥੋੜਾ ਜਿਹਾ ਵੀ ਨਾਮ ਜਪਿਆ ਹੋਇਆ ਜ਼ਿਆਦਾ ਅਸਰ ਕਰਦਾ ਹੈ, ਜ਼ਿਆਦਾ ਅਸਰ। ਤੇ ਗੁਰੂ ਦੇ ਘਰ ਤਾਂ ਬਖਸ਼ਿਸ਼ ਹੀ ਹੋਰ ਆ। ਸਾਧ ਸੰਗਤ, ਗੁਰੂ ਦੀ ਬਾਣੀ ਵਿੱਚ ਤਾਕਤ ਇੰਨੀ ਹੈ। ਅੱਜ ਆਪਾਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ ਨਾ ਸਾਧ ਸੰਗਤ, ਇਹ ਕੋਈ ਨਿੱਕਾ ਜਿਹਾ ਸ਼ਬਦ ਨਾ ਸਮਝ ਲਿਓ ਕਿ ਵੀ ਛੋਟਾ ਜਿਹਾ ਸ਼ਬਦ ਹੈ, ਵੀ ਚਾਰ ਹੀ ਅੱਖਰ ਨੇ। ਵੇਖੋ, ਇੱਕ ਬੇਨਤੀ ਹੋਰ ਮੇਰੀ ਸੁਣਿਓ, ਗੁਰਮੰਤਰ ਵਿੱਚ ਸਿਰਫ ਚਾਰ ਹੀ ਅੱਖਰ ਹੁੰਦੇ ਨੇ। ਰਾਮ ਰਾਮ ਦੋ ਵਾਰੀ ਬੋਲੋ, ਚਾਰ ਹੀ ਬਣਨਗੇ। ਵਾਹਿਗੁਰੂ ਵਿੱਚ ਵੀ ਚਾਰ ਹੀ ਅੱਖਰ ਹਨ, ਸਤਨਾਮ ਵੀ ਚਾਰ ਹੀ ਅੱਖਰ ਹਨ। ਪਰ ਆ ਜੋ ਵਾਹਿਗੁਰੂ ਸ਼ਬਦ ਬਣਿਆ ਨਾ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਲਿਖਿਆ ਇੱਕ ਗ੍ਰੰਥ ਆ, ਉਹਦੇ ਵਿੱਚ ਲਿਖਿਆ ਕਿ ਇਹਦੇ ਵਾਸਤੇ ਬਣਾਉਣ ਵਾਸਤੇ ਗੁਰੂ ਨੇ ਤਪੱਸਿਆ ਕਿੰਨੀ ਕੀਤੀ। ਮੈਂ ਤੇ ਹੈਰਾਨ ਹੋ ਗਿਆ ਉਸ ਭਾਈ ਸਾਹਿਬ ਜੀ ਦੇ ਬਚਨ ਪੜ੍ਹ ਕੇ, ਭਾਈ ਮਨੀ ਸਿੰਘ ਸਾਹਿਬ ਜੀ ਦੇ। ਨੌ ਨੌ ਯੁੱਗ ਇੱਕ ਇੱਕ ਅੱਖਰ ਤੇ ਲੱਗੇ, ਨੌ ਨੌ ਯੁੱਗ, ਛੱਤੀ ਯੁੱਗ ਲਾ ਕੇ ਫਿਰ ਗੁਰਮੰਤਰ ਵਾਹਿਗੁਰੂ ਬਣਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ ਇੱਕ ਬਚਨ ਕਹਿ ਕੇ ਆਪਾਂ ਸਮਾਪਤੀ ਕਰੀਏ, ਆਨੰਦ ਸਾਹਿਬ ਪੜ੍ਹਦੇ ਹਾਂ। ਭਾਈ ਸਾਹਿਬ ਜੀ ਕਹਿੰਦੇ ਨੇ, ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ, ਬੋਏ ਸੇ ਬਿਰਖ ਕਰੇ ਬਿਵਧ ਵਿਸਥਾਰ ਜੀ। ਜਿਵੇਂ ਬੋਹੜ ਦਾ ਦਰਖਤ ਹੁੰਦਾ, ਪਰ ਬੀਜ ਬੜਾ ਸੂਖਮ ਹੁੰਦਾ, ਬੀਜ ਬੜਾ ਨਿੱਕਾ ਜਿਹਾ ਹੁੰਦਾ, ਬੀਜ ਕਿਤੇ ਉੱਗ ਪਵੇ ਤੇ ਦਰਖਤ ਬਹੁਤ ਵੱਡਾ ਹੁੰਦਾ। ਐਵੇਂ ਗੁਰਮੰਤਰ ਕਿਤੇ ਭਾਈ ਸਾਹਿਬ ਜੀ ਕਹਿੰਦੇ ਛੋਟਾ ਜਿਹਾ ਨਾ ਸਮਝ ਲਿਓ, ਇਹਨੂੰ ਕਦੇ ਐਸ ਸਰੀਰ ਰੂਪੀ ਧਰਤੀ ਵਿੱਚ ਬੀਜ ਕੇ ਵੇਖੋ, ਫਿਰ ਜਿਹੜਾ ਦਰਖਤ ਪੈਦਾ ਹੋਵੇਗਾ ਭਗਤੀ ਦਾ ਹੋਊਗਾ, ਉਹਨੂੰ ਫਲ ਕਿੰਨੇ ਲੱਗਣਗੇ। ਬੋਹੜ ਦੇ ਬੀਜ ਨੂੰ, ਬੋਹੜ ਦੇ ਦਰਖਤ ਨੂੰ ਤੇ ਇੱਕੋ ਹੀ ਤਰ੍ਹਾਂ ਦੇ ਫਲ ਲੱਗਦੇ ਨਾ। ਕਿਤੇ ਤੁਹਾਡੇ ਅੰਦਰ ਵਾਹਿਗੁਰੂ ਨਾਮ ਦਾ ਦਰਖਤ ਪੈਦਾ ਹੋ ਗਿਆ, ਇਹਦੇ ਵਿੱਚੋਂ ਕਿੰਨੇ ਫਲ ਨਿਕਲਣਗੇ ਉਹਦੀ ਗਿਣਤੀ ਕੋਈ ਨਹੀਂ। ਗੁਰੂ ਮਿਹਰ ਕਰੇਗਾ। ਆਨੰਦ ਸਾਹਿਬ ਪੜ੍ਹਿਓ ਜੀ।